ਬਹੁਤ ਹੀ ਪਰੰਪਰ ਤੇ ਸਤਿਕਾਰਯੋਗ ਤੁਹਾਡੇ ਆਪਣੇ ਤੁਹਾਡੇ ਨੁਮਾਇंदे ਮੇਰੇ ਭੈਣ ਐਮਐਲਏ ਰਾਜਪੁਰਾ ਨੀਨਾ ਮਿੱਤਰ ਜੀ ਬਹੁਤ ਹੀ ਸਤਿਕਾਰਯੋਗ ਮਿਹਨਤੀ ਐਫੀਸ਼ੀਐਂਟ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਰ ਜੀ ਐਸਡੀਐਮ ਦਮਨਦੀਪਪੁਰ ਜੀ ਸਾਰੇ ਅਧਿਕਾਰੀ ਸਹਿਬਾਨ ਔਰ ਸਭ ਤੋਂ ਇੰਪੋਰਟੈਂਟ ਸਭ ਤੋਂ ਮਹੱਤਵਪੂਰਨ ਜ਼ਰੂਰੀ ਮੇਰੇ ਸਾਰੇ ਹੀ ਸਤਕਾਰਯੋਗ ਅੱਜ ਇਸ ਫੰਕਸ਼ਨ ਦੇ ਵਿੱਚ ਸ਼ਰੀਕ ਹੋਣ ਦੇ ਲਈ ਪਹੁੰਚੇ ਸਾਰੇ ਸਤਕਾਰਯੋਗ ਬਜ਼ੁਰਗੋ ਨੌਜਵਾਨ ਸਾਥੀ ਵੀਰੋ ਗੁਰੂ ਕੀ ਫਤਿਹ ਕਰੋ ਪ੍ਰਵਾਨ ਬੋਲ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਸਾਥੀਓ ਹਾਜ਼ਰੀਨ ਕੋਸ਼ਿਸ਼ ਤਾਂ ਜਦੋਂ ਸਿਆਸੀ ਜ਼ਿੰਦਗੀ ਦੇ ਵਿੱਚ ਆ ਬੈਠੋ ਬਾਬਾ ਜੀ ਬੈਠੋ ਰਾਮ ਨਾਲ ਮੈਂ ਮਿਲ ਕੇ ਜਾਉਂਗਾ ਤੁਹਾਨੂੰ ਰਾਮ ਨਾਲ ਬੈਠੋ ਜਮਾਂ ਟੈਨਸ਼ਨ ਨਾ ਲਓ ਅੱਛਾ ਸਰ ਅੱਛਾ ਸਰਟੀਫਿਕੇਟ ਵਾਲੇ ਨੇ ਅੱਛਾ ਠੀਕ ਹੈ ਬਸ 2 ਮਿੰਟ ਦਿਓ ਜੀ ਸੋ ਹਮੇਸ਼ਾ ਜਦੋਂ ਕਿਉਂਕਿ ਸਮਾਜਿਕ ਔਰ ਰਾਜਨੀਤਿਕ ਜੀਵਨ ਦੇ ਵਿੱਚ ਆ ਕੋਸ਼ਿਸ਼ ਔਰ ਇੱਛਾ ਹਮੇਸ਼ਾ ਇਹੀ ਹੁੰਦੀ ਹੈ ਕਿ ਵੱਧ ਤੋਂ ਵੱਧ ਉਹਨਾਂ ਲੋਕਾਂ ਦੇ ਜਿਹੜੇ ਲੋਕ ਸਾਡੇ ਵਰਗਿਆਂ ਦੀ ਚਾਹੇ ਮੈਂ ਆ ਚਾਹੇ ਨੀਨਾ ਜੀ ਨੇ ਚਾਹੇ ਬਾਕੀ ਨੁਮਾਇੰਦੇ ਨੇ ਜਿਹੜੇ ਤੁਸੀਂ ਲੋਕ ਸਾਡੀ ਕਿਸਮਤ ਲਿਖਦੇ ਹੋ ਤੁਹਾਡੇ ਤੁਹਾਨੂੰ ਵਤਵਤ ਮਿਲਦੇ ਰਹੀਏ ਤੁਹਾਡੇ ਵਤਵਤ ਮੱਥੇ ਲੱਗਦੇ ਰਹੀਏ ਤੇ ਅੱਜ ਦਾ ਇਹ ਫੰਕਸ਼ਨ ਹੈ ਜਿਹੜਾ ਤੁਹਾਨੂੰ ਮਿਲ ਕੇ ਖੁਸ਼ੀ ਜ਼ਰੂਰ ਹੋਈਏ ਪਰ ਜਿਸ ਮਕਸਦ ਦੇ ਲਈ ਅੱਜ ਮਿਲੇ ਆ ਕਿ ਜੋ ਪ੍ਰਮਾਤਮਾ ਨੇ ਇੱਕ ਮਾਰ ਪਾਈ ਹੜਾਂ ਦੀ ਅੱਜ ਉਹਦੇ ਮੁਆਵਜ਼ਾ ਦੇਣ ਦੇ ਰੂਪ ਦੇ ਵਿੱਚ ਮਿਲੇ ਆ ਜਿੰਨੀ ਵੱਡੀਆਂ ਮਾਰਾਂ ਪਈਆਂ ਨੇ ਕੱਲੇ ਪੈਸੇ ਪੱਖੋਂ ਨਹੀਂ ਜੋ ਤੁਸੀਂ ਆਪਦੇ ਪੁੱਤਾਂ ਵਾਂਗੂ ਫਸਲਾਂ ਨੂੰ ਪਾਲਦੇ ਹੋ ਤੇ ਫੇਰ ਜੇ ਉਹ ਤੇ ਕੁਦਰਤ ਦੀ ਮਾਰ ਪੈ ਜੇ ਜੋਰ ਚਾਹੀ ਕਿਸੇ ਦਾ ਨਹੀਂ ਚੱਲਦਾ ਪਰ ਜਿਵੇਂ ਕਹਿੰਦੇ ਨੇ ਕਿ ਤੇਰਾ ਬਾਣਾ ਮੀਠਾ ਲਾਗੇ ਜਦੋਂ ਬੱਚੇ ਵਾਂਗੂ ਪਾਲੀ ਹੋਈਆਂ ਫਸਲਾਂ ਦਾ ਨੁਕਸਾਨ ਕੁਦਰਤ ਕਰ ਦੇ ਤੇ ਉਹ ਨੁਕਸਾਨ ਆ ਕੋਈ ਚੈੱਕਰ ਨਾਲ ਚਾਹੇ ਪੂਰਾ ਨਹੀਂ ਕੀਤਾ ਜਾ ਸਕਦਾ ਪਰ ਮੈਂ ਕਿਉਂਕਿ ਤੁਹਾਡੀ ਮਿਹਨਤ ਬੜੀ ਮੁੱਲੀ ਹੈ ਅਲਮੁੱਲੀ ਹੈ ਤੁਹਾਡੀ ਮਿਹਨਤ ਜੋ ਤੁਸੀਂ ਕਰਦੇ ਹੋ ਫੈਸਲਾ ਨੂੰ ਪਾਲਣ ਦੇ ਲਈ ਪਰ ਜਦੋਂ ਜ਼ੋਰ ਨਹੀਂ ਚੱਲਦਾ ਤੇ ਫਿਰ ਸਰਕਾਰਾਂ ਦਾ ਫਰਜ਼ ਬਣ ਜਾਂਦਾ ਹੈ ਕਿ ਚਾਹੇ ਆਫ਼ਤਾਂ ਦੇ ਉੱਪਰ ਜ਼ੋਰ ਕਿਸੇ ਦਾ ਨਹੀਂ ਪਰ ਜਦੋਂ ਲੋਕਾਂ ਨੂੰ ਲੋੜ ਪਵੇ ਔਰ ਖਾਸ ਤੌਰ ਤੇ ਅਨੁਦਾਤਾ ਨੂੰ ਔਰ ਉਹਨਾਂ ਲੋਕਾਂ ਨੂੰ ਜਿਹੜੇ ਦਸਾਂ ਨਾਉਂਦੀ ਕਿਰਤਕਮਾਈ ਕਰਕੇ ਮੁਸ਼ਕਲ ਕਰਕੇ ਮਿਹਨਤ ਕਰਕੇ ਆਪ ਦਾ ਘਰ-ਬਾਰ ਪਾਲਦੇ ਨੇ ਸਟੇਟਾਂ ਚਲਾਉਂਦੇ ਨੇ ਤੇ ਸਰਕਾਰ ਦਾ ਫਰਜ਼ ਬਣ ਜਾਂਦਾ ਹੈ ਕਿ ਉਹਨਾਂ ਦੇ ਨਾਲ ਪਹਿਲੇ ਕਦਮ ਤੇ ਹੀ ਉਹਨਾਂ ਦੇ ਨਾਲ ਮੂਹਰੇ ਹੋ ਕੇ ਖੜੇ ਪਿਛਲੇ ਸਮਿਆਂ ਦੇ ਵਿੱਚ ਵੀ ਹੜੜ ਬਹੁਤ ਆਏ ਪਰ ਇੰਨੀ ਵੱਡੀ ਗਿਣਤੀ ਦੇ ਵਿੱਚ ਤਦਾਦ ਦੇ ਵਿੱਚ ਕਿ ਹੁਣ ਤੱਕ ਆਪਾਂ 88 ਦੇ ਹੜ੍ਹਾਂ ਨੂੰ ਯਾਦ ਕਰਦੇ ਹੁੰਦੇ ਸੀਗੇ ਇਸ ਵਾਰ ਤੇ ਹੜ੍ਹਾਂ ਨੇ ਉਹ ਵੀ ਛੋਟੇ ਕਰ ਦਿੱਤੇ 88 ਵਾਲੇ ਹੜ ਉਹਨਾਂ ਨੂੰ ਵੀ ਬੋਨੇ ਕਰਕੇ ਰੱਖ ਦਿੱਤਾ ਇੰਨੀ ਵੱਡੀ ਪੱਧਰ ਤੇ ਉੱਪਰ ਕੁਦਰਤ ਦੀ ਮਾਰ ਪਈ ਔਰ ਚਾਹੇ ਆਪਣੇ ਆਪੇ ਪਾਸ ਫਿਰ ਵੀ ਬਚ ਗਿਆ ਉਧਰ ਦੇ ਇਲਾਕੇ ਜਦੋਂ ਤੁਸੀਂ ਮਾਝੇ ਦੇ ਔਰ 도ਬੇ ਦੇ ਕੁਝ ਏਰੀਏ ਜਾਂ ਬਉਧਰੋਂ ਸ਼ੁਰੂ ਕਰ ਲਈਏ ਗੁਰਦਾਸਪੁਰ ਪਠਾਨਕੋਟ ਅੰਮ੍ਰਿਤਸਰ ਤਰਨਤਾਰਨ ਕਪੂਰਥਲਾ ਫਿਰੋਜ਼ਪੁਰ ਫਾਜ਼ਿਲਕਾ ਉਹਨਾਂ ਇਲਾਕਿਆਂ ਦੇ ਵਿੱਚ ਜਦੋਂ ਹਣ ਆਏ ਹੋਏ ਸੀਗੇ ਉਦੋਂ ਜਾ ਕੇ ਦੇਖਿਆ ਕਿਵੇਂ 12 12 14 14 ਫੁੱਟ ਤੱਕ ਰਾਵੀ ਦੇ ਕੰਡੇ ਬਸੇ ਹੋਏ ਘਰਾਂ ਦੇ ਜਾਂ ਅ ਬਿਆਸ ਦੇ ਆਸ-ਪਾਸੇ ਵਾਲੇ ਘਰਾਂ ਦੇ 10-12-12 ਫੁੱਟ ਤੱਕ ਘਰਾਂ ਦੇ ਪਾਣੀ ਚੜ ਗਏ ਸੀ ਕਿਸੇ ਸਮੇਂ ਤਾਂ ਅਸੀਂ ਇੱਕ ਮੈਂ ਪਿੰਡ ਦੇ ਵਿੱਚ ਗਿਆ ਸਤਲੁਜੋ ਬਿਆਸ ਉੱਥੇ ਹਰੀਕੇ ਪੱਤਣ ਮਨਰ ਪਿੰਡ ਪੈਂਦਾ ਇੱਕ ਕਿਸਾਨ ਵੀਰ ਦੀਆਂ ਪੰਜ ਕਨਾਲਾਂ ਸੀਗੀਆਂ ਕਿਉਂਕਿ ਦਰਿਆ ਦੇ ਨਾਲ ਸੀ ਤੇ ਦਰਿਆ ਦਾ ਤੇ ਉਹਦੇ ਉਸ ਪਿੰਡ ਦਾ ਉਹਦੇ ਉਹਦੀ ਜ਼ਮੀਨ ਦਾ ਵਿੱਚੇ ਘਰ ਸੀਗਾ ਤੇ ਉੱਥੇ ਉਹਦਾ तकरीबन 30 40 ਫੁੱਟ ਦਾ ਫਰਕ ਸੀਗਾ ਤੇ ਰਾਤ ਰات ਜਦੋਂ ਪਾਣੀ ਵਧਿਆ ਖੋਰਾ ਲੱਗਿਆ ਤੇ ਪੰਜ ਦੀ ਪੰਜ ਕਨਾਲਾਂ ਨੇ ਜਿਹੜੀਆਂ ਉਹ ਦਰਿਆ ਦੇ ਵਿੱਚ ਮਿਲ ਗਏ ਦਰਿਆ ਹজম ਕਰ ਗਿਆ ਉਹਨਾਂ ਪੰਜਾਂ ਕਨਾਲਾਂ ਨੂੰ ਹੁਣ ਇਹੋ ਜੇ ਇਹ ਦਰਦ ਇਹੋ ਜ ਹੈ ਕਿ ਜਿੰਨੇ ਮਰਜ਼ੀ ਕੰਪਨਸੇਸ਼ਨ ਦੇ ਲੋ ਤੁਸੀਂ ਇਹ ਦਰਦ ਕਦੇ ਪੂਰੇ ਨਹੀਂ ਹੋ ਸਕਦੇ ਘਾਟੇ ਕਦੇ ਪੂਰੇ ਨਹੀਂ ਹੋ ਸਕਦੇ ਪਰ ਫਿਰ ਵੀ ਲੱਗੇ ਹੋયા ਉਸ ਦਿਨ ਤੋਂ ਪਹਿਲੇ ਦਿਨ ਤੋਂ ਹਜੇ 23 24 ਨੂੰ ਬਸਪਰ ਨੂੰ ਨੇ ਜ਼ੋਰ ਫੜਿਆ ਤੇ 19 20 ਤਾਰੀਖ ਤੋਂ 4 ਦਿਨ ਪਹਿਲਾਂ ਤੋਂ ਹੀ ਜਦੋਂ ਹਲਕਾ ਹਲਕਾ ਉਧਰਲੇ ਪਾਸੇ ਸ਼ੁਰੂ ਹੋਇਆ ਤੇ ਇਹ ਇਹ ਜ਼ਿਲ੍ਹੇ ਜਿਹੜੇ ਕਿ ਜਿਨ੍ਹਾਂ ਵਾਲੇ ਪਾਸੇ ਹੜ ਨਹੀਂ ਸੀਗੇ ਜਮੀ ਨਹੀਂ ਸੀਗੇ ਇਹਨਾਂ ਜ਼ਿਲ੍ਹਿਆਂ ਨੂੰ ਉਹਨਾਂ ਦੇ ਨਾਲ ਇਕੱਲੇ ਮੁੱਖ ਮੰਤਰੀ ਸਾਹਿਬ ਨੇ ਸਾਰੇ ਮੰਤਰੀ ਸਾਰੇ ਐਮ ਐਲ ਏ ਪੂਰੇ ਪੰਜਾਬ ਦੇ ਵਿੱਚੋਂ ਸਾਰੀ ਦੀ ਸਾਰੀ ਸਿਵਲ ਅਨ ਪੁਲਿਸ ਐਡਮਿਨਿਸਟ੍ਰੇਸ਼ਨ ਇਸ ਤਰੀਕੇ ਦੇ ਨਾਲ ਸਾਰੇ ਲੋਕਾਂ ਨੇ ਸਾਰੇ ਜਥੇਬੰਦੀਆਂ ਨੇ ਸਾਰੀਆਂ ਐਨ ਜੀ ਯੂ ਨੇ ਜਿਸ ਤਰੀਕੇ ਦੇ ਨਾਲ ਇਸ ਵਾਰੀ ਉਹਨਾਂ ਲੋਕਾਂ ਦਾ ਸਾਥ ਦਿੱਤਾ ਆਪਾਂ ਦਾ ਇਹੇ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਆਪਾਂ ਨੇ ਤਾਂ ਇਸ ਪਾਸੇ ਬਹੁਤ ਵੱਡੀ ਬਚਤ ਰਹੀ ਗਈ ਪਰ ਵੱਡੀ ਤਰਾਸ ਦੀ ਜਿਹੜੀ ਉਸ ਪਾਸੇ ਵੱਲ ਹੋਈ ਹੈ ਪਰ ਫਿਰ ਵੀ ਅਸੀਂ ਇਹ ਲੋਕਾਂ ਨੇ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਪਹਿਲੇ ਦਿਨ ਤੋਂ ਔਨ ਗਰਾਉਂਡ ਰਹੇ ਨੇ ਤੇ ਇਹ ਇਹ ਕੋਈ ਚਾਹੇ ਕੋਈ ਖੁਸ਼ੀ ਦੀ ਗੱਲ ਨਹੀਂ ਹੈ ਜੋ ਮੈਂ ਦੱਸਣ ਜਾ ਰਿਹਾ ਪਰ ਆਪਦੀ ਜ਼ਿੰਮੇਵਾਰੀ ਦਾ ਅਹਿਸਾਸ ਸੀ ਸਾਨੂੰ ਕਿ ਜਦੋਂ ਬੰਦੇ ਤੇ ਸਭ ਤੋਂ ਵੱਧ ਮਾਰ ਪੈਂਦੀ ਹੈ ਜਦੋਂ ਬੰਦਾ ਭੁੱਖਾ ਹੈ ਉਹਦੀ ਰੋਟੀ ਮਿਲੇ ਤਾਂ ਉਹਦਾ ਮੁੱਲ ਹੈ ਉਹ ਤਾਂ ਮਗਰ ਜਦੋਂ ਬੰਦੇਰੇ ਆਸੇ ਪਾਸੇ ਹੋ ਕੇ ਢਿੱਡ ਭਰ ਲਿਆ ਆਉਂਦਾ ਉਹ ਤਾਂ ਮਗਰ ਉਸ ਤੋਂ ਪਹਿਲਾਂ ਕੀ ਹੁੰਦਾ ਸੀਗਾ ਸਾਲਾਂ ਬਹੀ ਨਿਕਲ ਜਾਂਦੇ ਸੀਗੇ ਕਿ ਜੀ ਮੌਲ ਦੇ ਨਹੀਂ ਮਿਲਿਆ ਹੈਗਾ ਖਰਾਬੇ ਦਾ ਤੇ ਇਹ ਪਹਿਲੀ ਵਾਰੀ ਹੈ ਕਿ ਹਜੇ ਚੱਲ ਰਿਹਾ ਸੀਗਾ ਹੜਾ ਦਾ ਦੌਰ ਕਿ ਜਿੰਨਾਂ ਜਿੰਨਾਂ ਲੋਕਾਂ ਦੀ ਜਾਨਾਂ ਵੀ ਹੈ ਕਿਉਂਕਿ ਜ਼ਮੀਨਾਂ ਦਾ ਘਰਾਂ ਦਾ ਬਾਕੀਆਂ ਦਾ ਤਾਂ ਜਦੋਂ ਗਰਦੌਰੀ ਹੋਊਗੀ ਅਸੈਸਮੈਂਟ ਹੋਊਗੀ ਫੇਰ ਹੀ ਕੰਮ ਚੱਲੂਗਾ ਜਿੰਨਾਂ ਲੋਕਾਂ ਦੀ ਜਿਵੇਂ ਜਿਵੇਂ ਜਾਣ ਜਾਂਦੀ ਹੈ ਗਈਆਂ तकरीबन 60 ਦੇ ਕਰੀਬ ਤੇ ਉਹਨਾਂ ਦਿਨਾਂ ਦੇ ਦੌਰਾਨ ਹੀ ਉਹਨਾਂ ਘਰਾਂ ਦੇ ਵਿੱਚ ਜੋ ਸਰਕਾਰ ਵੱਲੋਂ ਜ਼ਿੰਮੇਵਾਰੀ ਬਣਦੀ ਸੀ ਮੁਆਵਜ਼ਾ ਉਹ ਉਹਨਾਂ ਘਰਾਂ ਦੇ ਵਿੱਚ ਨਾਲ ਦੀ ਨਾਲ ਪਹੁੰਚਦਾ ਕਰ ਦਿੱਤਾ ਤੇ ਆ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਾਰੇ ਦਾ ਸਾਰਾ ਪੰਜਾਬ ਹੈ ਚਾਹੇ ਕਿਸੇ ਦਾ ਲੱਖ ਦਾ ਨੁਕਸਾਨ ਹੋਇਆ ਚਾਹੇ ਕੱਖ ਦਾ ਨੁਕਸਾਨ ਹੋਇਆ ਜੁਰੇ ਹੋਇਆ ਸਰਕਾਰ ਨੇ ਉਹਨਾਂ ਘਰਾਂ ਤੱਕ ਉਹਨਾਂ ਪਰਿਵਾਰਾਂ ਤੱਕ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਮੁਆਵਜ਼ਾ ਜਿਹੜਾ ਉਹ ਪਹੁੰਚਾਉ ਦੇਣਾ ਤੇ ਉਸੇ ਲੜੀ ਦੇ ਵਿੱਚ ਅੱਜ ਆਪਣੇ ਗਰੂਪ ਦੇ तकरीबन 30 ਪਰਿਵਾਰ ਨੇ तकरीबन 7.5 ਲੱਖ ਰੁਪਏ ਜਿਹੜਾ ਉਹ ਵੰਡਣ ਜਾ ਰਹੇ ਆ ਸੋ ਇਸ ਚੀਜ਼ ਨੂੰ ਹੁਣ ਅਸੀਂ ਜੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇਸ ਕੰਮ ਦੇ ਉੱਪਰ ਮੇਰੇ ਸਾਥੀਓ ਮੇਰੇ ਵੀਰੋ ਰਾਜਨੀਤੀ ਵੀ ਬਹੁਤ ਹੋਈ ਆ ਕੇਂਦਰ ਸਰਕਾਰ ਦੇ ਚਾਹੇ ਮੈਂ ਕੋਈ ਸਿਆਸੀ ਗੱਲ ਇਸ ਸਮੇਂ ਨਹੀਂ ਕਰਨੀ ਚਾਹੁੰਦਾ ਪਰ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿਹੜਾ ਵਿਅਕਤੀ ਕਿਹੜੀ ਸਰਕਾਰ ਕਿਹੜੀ ਪਾਰਟੀ ਰਾਜਨੀਤੀ ਕਰ ਰਹੀ ਹੈ ਕਿਹੜੀ ਸਹੀ ਮਾਨ ਸੱਚੇ ਦਿਲੋਂ ਲੋਕਾਂ ਦੇ ਨਾਲ ਖੜੀ ਹੈ ਆ ਪਿਛਲੇ ਦਿਨਾਂ ਦੇ तकरीबन 30 32 ਕੇਂਦਰ ਦੇ ਵਜ਼ੀਰ ਦੇ ਜਿਹੜੇ ਉਹਨਾਂ ਦੇ ਬੀਜੇਪੀ ਵਾਲਾ ਨੇ ਉਹ ਆ ਕੇ ਗਏ ਆਉਂਦੇ ਸੀ ਤੇ ਇਥੋਂ ਕੱਲੀਆਂ ਗੱਲਾਂ ਕਰਕੇ ਬਿਆਨਬਾਜ਼ੀ ਕਰਕੇ ਪੰਜਾਬ ਤੇ ਪੰਜਾਬੀਆਂ ਨੂੰ ਤੇ ਕਿਸਾਨਾਂ ਨੂੰ ਭੰਡ ਕੇ ਮੁੜ ਜਾਂਦੇ ਸੀਗੇ ਇਥੇ ਫੋਟੋ ਕਿ ਜਾ ਕੇ ਮੁਰ ਜਾਂਦੇ ਸੀਗੇ ਪ੍ਰਧਾਨ ਮੰਤਰੀ ਸਾਹਿਬ ਵੀ ਆਏ ਆ ਕੇ ਜਦੋਂ ਦਿੱਲੀ ਵਾਪਸ ਗਏ ਕਹਿੰਦੇ ਜੀ 1600 ਕਰੋੜ ਦਾ ਪੈਕੇਜ ਦਿੱਤਾ ਹੁਣ ਤੁਸੀਂ ਯਕੀਨ ਕਰੋਗੇ ਕਿ 1600 ਕਰੋੜ ਦੇ ਵਿੱਚੋਂ 805 ਕਰੋੜ ਰੁਪਇਆ ਤਾਂ ਮੇਰੇ ਵੀਰੋ ਉਹੀ ਹੈ ਕਿ ਜਿਹੜਾ ਹੜ ਆਉਂਦੇ ਨਾ ਆਉਂਦੇ ਨੁਕਸਾਨ ਹੁੰਦਾ ਨਾ ਹੁੰਦਾ ਉਹਦੇ ਵਿੱਚ ਐਸਡੀਆਰਐਫ ਦਾ ਜਿਹੜਾ ਪੈਸਾ ਹੈ ਉਹ ਵੀ ਵਿੱਚ ਹੀ ਪਾਤਾ ਉਹ ਜਿਹੜਾ ਇੰਦਰਾ ਜਿਹੜੋ ਜੋ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਪੈਸਾ ਜਿਹੜਾ ਹੜ ਨਾ ਆਉਣ ਦੀ ਸੂਰਤ ਦੇ ਵਿੱਚ ਵੀ ਆਉਣਾ ਸੀਗਾ ਉਹ ਵੀ ਵਿੱਚ ਹੀ ਗਿਣਤਾ 170 ਕਰੋੜ ਰੁਪਏ ਜਿਹੜੇ ਨੈਸ਼ਨਲ ਹਾਈਵੇ ਦੇ ਪਹਿਲਾ ਨਹੀਂ ਸੈਕਸ਼ਨ ਹੋਏ ਪਈ ਸੀ ਚਾਰ ਮਹੀਨਿਆਂ ਦੇ ਉਹ ਵੀ ਵਿੱਚ ਹੀ ਗਿਣਤੇ ਤੇ ਆ ਕੇ ਗੱਲਾਂ ਇਹ ਵੱਡੇ ਵੱਡੇ ਕਰ ਜਾਂਦੇ ਨੇ ਤੇ ਇਹ ਏਸੇ ਗੱਲ ਦੀ ਲੜਾਈ ਹੈ ਜਿਹੜੀ ਉਹ ਸਾਡੀ ਉਹਨਾਂ ਨਾਲ ਚੱਲ ਰਹੀ ਹੈ ਕਿ ਤੁਸੀਂ ਪੰਜਾਬ ਉਹ ਸੂਬਾ ਹੈ ਉਹ ਕਿਸਾਨ ਹੈ ਪੰਜਾਬ ਦਾ ਜਿਵੇਂ ਜਦੋਂ ਦੇਸ਼ ਭੁੱਖਾ ਮਰਦਾ ਸੀਗਾ ਉਹ ਸਮੇਂ ਸਾਰੇ ਮੋਲਕ ਲੱਡੇ ਜਿਹੜਾ ਉਹ ਭਰਿਆ ਦੇਸ਼ ਦੀ ਹਰ ਲੜਾਈਏ ਜਿਹੜੀ ਉਹ ਪੰਜਾਬ ਨੇ ਅੱਗੇ ਹੋ ਕੇ ਲੜੀ ਹੈ ਤੇ ਜਦੋਂ ਪੰਜਾਬ ਦੀ ਬਾਹ ਫੜਨ ਦੀ ਵਾਰੀ ਆਉਂਦੀ ਹੈ ਉਦੋਂ ਕੇਂਦਰ ਸਰਕਾਰਾਂ ਚਾਹੇ ਜਿਹਦੇ ਮਰਜ਼ੀ ਪਿਛਲੇ ਸਮੇਂ ਚ ਰਹੀਆਂ ਨੇ ਤੇ ਚਾਹੇ ਅੱਜ ਨੇ ਉਹ ਪਿੱਠ ਦਿਖਾ ਜਾਂਦੀਆਂ ਨੇ ਇਹ ਆਪ ਦੇ ਵੱਲੋਂ ਅਸੀਂ ਪਹਿਲੀ ਵਾਰੀ ਮੋਲਕ ਦੇ ਵਿੱਚ ਹੋ ਰਿਹਾ ਹੈ ਜੇ ਆਪਣੇ ਕਿਤੇ ਕੋਈ ਹੋਰ ਸਟੇਟਾਂ ਦੇ ਵਿੱਚ ਰਿਸ਼ਤੇਦਾਰ ਹੋਣ ਪਤਾ ਕਰਿਓ ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿ 20000 ਰੁਪਏ ਜਿਹੜਾ ਉਹ ਮੈਂ ਫੇਰ ਦੁਬਾਰਾ ਕਹਣਾ ਕਿ ਚਾਹੇ ਨੁਕਸਾਨ ਬਹੁਤ ਵੱਡੇ ਨੇ ਪਰ ਅੱਜ ਤੱਕ ਕਿਸੇ ਵੀ ਫਸਲ ਦੇ ਖਰਾਬੇ ਦਾ 20000 ਰੁਪਏ ਜਿਹੜਾ ਜਿਹੜਾ ਕਿ ਦੇਣ ਜਾ ਰਹੀ ਹੈ ਸਰਕਾਰ ਇਹ ਹੁਣ ਤੱਕ ਦੀ ਸਭ ਤੋਂ ਵੱਧ ਰਕਮ ਹੈ ਨਹੀਂ ਅਗਲੇ ਪਿਛਲੇ ਸਮੇਂ ਦੇ ਵਿੱਚ ਤਾਂ ਕਿਤੇ 20 ਰੁਪਏ ਦੇ ਚੈੱਕ 50 ਰੁਪਏ ਦੇ ਚੈੱਕ ਆਏ ਛੋਟੇ ਛੋਟੇ ਜਿਹੜੇ ਲੋਕਾਂ ਦੇ ਜ਼ਖਮਾਂ ਤੇ ਨੂਨਾਂ ਵਾਲਾ ਕੰਮ ਹੈ ਜਿਹੜਾ ਉਹ ਕਰ ਜਾਂਦੇ ਸੀਗੇ ਸੋ ਤੁਹਾਡਾ ਸਾਰਿਆਂ ਦਾ ਇਹੀ ਗੱਲ ਤੁਹਾਨੂੰ ਕਹਿਣਾ ਆ ਕਿ ਇਹ ਨੁਕਸਾਨ ਬਿਸ਼ੱਕ ਬਹੁਤ ਵੱਡੇ ਹੋਏ ਨੇ ਪਰ ਸਰਕਾਰ ਵੱਲੋਂ ਆਪਦੀ ਜ਼ਿੰਮੇਵਾਰੀ ਤੇ ਇਸ ਦੀ ਗੰਭੀਰਤਾ ਨੂੰ ਸਮਝਦੇ ਹੋਏ ਇਹ ਜਿਹੜਾ ਮੁਆਵਜ਼ਾ ਦੇਣਾ ਜਿਹੜਾ ਉਹ ਸ਼ੁਰੂ ਕੀਤਾ ਗਿਆ ਪਰਸੂ ਸਿੰਘ ਸਾਹਿਬ ਵੱਲੋਂ ਸਾਰੇ ਤੋਂ ਸਾਰੇ ਪੰਜਾਬ ਦੇ ਵਿੱਚ ਇਹ ਅਸੀਂ ਪੂਰਾ ਕਰ ਦਾਂਗੇ ਔਰ ਇਸ ਤੋਂ ਇਲਾਵਾ ਵੀ ਮੈਂ ਇਹੀ ਕਹੂੰਗਾ ਤੁਹਾਨੂੰ ਕਿ ਇਹ ਸਰਕਾਰ ਅਸੀਂ ਤੁਹਾਡੇ ਬਿਨਾ ਕੁਝ ਨਹੀਂ ਹੈਗੇ ਇਹ ਸਰਕਾਰ ਤੁਹਾਡੀ ਹੈ ਤੁਹਾਡੀ ਸੀਰ ਤੁਹਾਡੀ ਰਹੂਗੀ ਇਸ ਤੋਂ ਇਲਾਵਾ ਵੀ ਜੋ ਵੀ ਕੋਈ ਸਾਡੇ ਲਈ ਹੁਕਮ ਹੋਵੇ ਤੁਸੀਂ ਨੀਨਾ ਭੈਣ ਜੀ ਹੋਣਾ ਨੂੰ ਡੀਸੀ ਮੈਡਮ ਹੋਣਾ ਨੂੰ ਤੁਸੀਂ ਦੱਸੋ ਅਸੀਂ ਤੁਹਾਡੇ ਨਾਲ ਹਰ ਦੁੱਖ ਸੁੱਖ ਦੀ ਘੜੀ ਦੇ ਵਿੱਚ ਤੁਹਾਨੂੰ ਨਿੱਜੀ ਤੌਰ ਤੇ ਵੀ ਸਰਕਾਰੀ ਤੌਰ ਤੇ ਵੀ ਇਸ ਤੋਂ ਮੋਰ ਨਾਲ ਖੜਾ ਮਿਲਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਇਹ ਸੰਗ ਸੂਬਾ ਪ੍ਰਧਾਨ ਸੇ ਅਮਰੂਲਾ ਜੀ ਇਹ ਆਪਣੇ ਬੜਵੁੱਲੇ ਵਿਚਾਰ ਤੁਹਾਡਾ ਸਾਂਝੇ ਦਿੱਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਬੁਰੇ ਬੇਇਜ਼ਤੀ ਕਰਵਾ ਕੇ ਸਾਥ ਬਿਲਾ ਨੂੰ ਜਿਹਨਾਂ ਨੇ ਫਸਾ ਦਾ ਉਸਾਰ ਹੋਇਆ ਹੈ ਉਹਨਾਂ ਨੂੰ ਮੌਜੂਦੇ ਚੈੱਕ ਦੇਣੇ ਮੈਂ ਤੇਰਾ ਨਾਮ ਬੋਲਦਾ ਤੇ ਨਾਲ ਨਾਮ ਬੋਲੂਗਾ ਕਿਰਪਾ ਕਰਕੇ ਹੋ ਸ੍ਰੀ ਅਮਨੋਦ ਜੀ ਤਾਂ ਇਹਨਾਂ ਨੂੰ ਤਰਜੀਹ ਤੂੰ ਆਪਣੀ ਚੈੱਕ ਤੋਂ ਲੈ ਲੈਂ ਸੰਕਸ਼ਨ ਲੱਗਿਆ ਸੰਕਸ਼ਨ ਲੱਗਿਆ సబ్తో పాలపరా కళాతో ਦੇਰੇ ਭਲੇ ਕਿਸਾਨ ਭਰਾ ਮੁਖਤਿਆਰ ਸਿੰਘ ਜੀ ਉਹ ਤੋਂ ਬਾਅਦ ਸੁੱਚਾ ਸਿੰਘ ਜੀ ਹਾਂ ਰਾਮਪੁਰ ਕਲਾ ਉਹਨੇ ਬਣਾ ਲਓ ਕੱਟੀ ਸਾਰੇ ਰਾਮਪੁਰ ਕੱਟੀ ਠੀਕ ਠੀਕ ਹੈ ਜੀ ਰਾਮਪੁਰ ਰਾਮਪੁਰ ਕਲਾ ਤੋਂ ਸਾਰੇ ਕਿਸਾਨ ਭਰਾਵਾਂ ਦਾ ਨਾਮ ਲੈ ਰਿਆ ਉਹ ਕਿਰਪਾ ਕਰਕੇ ਸਾਰੇ ਹੀ ਸਟੇਜ ਤੇ ਆ ਜਾਣ ਮੁਖਤਿਆਰ ਸਿੰਘ ਜੀ ਸੁੱਚਾ ਸਿੰਘ ਜੀ ਹਰਨੇਕ ਸਿੰਘ ਜੀ ਪਰਮਜੀਤ ਸਿੰਘ ਜੀ ਜਗਤਾਪ ਸਿੰਘ ਜੀ ਜਸਵਿੰਦਰ ਸਿੰਘ ਜੀ ਬਲਦੇਵ ਸਿੰਘ ਜੀ ਕੁਲਦੀਪ ਕੌਰ ਨਿਰਮਲ ਸਿੰਘ ਹਮੇਸ਼ਾ ਹਮਨੇ ਇੱਕ ਸਿੰਘ ਜੀ ਅਲੋਨੀ ਬਦੋਵਤ ਪਰਮਜੀਤ ਸਿੰਘ ਪਰਮਜੀਤ ਸਿੰਘ ਜੀ ਜਗਤਾ ਸਿੰਘ ਜੀ ਉਦੋਂ ਬਾਅਦ ਜਗਤਾਰ ਸਿੰਘ ਜੀ ਉਦੋਂ ਬਾਅਦ ਜਸਵਿੰਦਰ ਸਿੰਘ ਜੀ ਮਲਦੀਪ ਸਿੰਘ ਜੀ ਕੁਲਦੀਪ ਕੌਰ ਗੰਦੀਪ ਕੌਰ ਜੀ ਕੋਈ ਉਹਦਾ ਘਰ ਦਾ ਮੈਂਬਰ ਹੋਵੇ ਉਹ ਲੈ ਸਕਦਾ ਵੀ ਕੋਈ ਨਹੀਂ ਨੈਕਸਟ ਅਗੇ ਨਿਰਮਲ ਸਿੰਘ ਜੀ ਅਗੇ ਮਿੱਤਰਪਾਲ ਸਿੰਘ ਅਗੇ ਜੀ ਮਿੱਤਰਪਾਲ ਸਿੰਘ ਮੇਰੀ ਲਖਰਾਜ ਸਿੰਘ ਲਖਰਾਜ ਹਾਂਜੀ ਇਹ ਤੋਂ ਬਾਅਦ ਆਇਆ ਜੀ ਪਿੰਡ ਸਲੇਮਪੁਰ ਸ਼੍ਰੀਿੰਦਰ ਕੁਮਾਰ ਅਜੇ ਕੁਮਾਰ ਸਲੇਮਪੁਰ ਸ਼੍ਰੀਿੰਦਰ ਕੁਮਾਰ ਜੀ ਹੈਗਾ ਬਾਈ ਸਲੇਮਪੁਰ ਪਿੰਕ ਤੋਂ ਸ੍ਰਿੰਦਰ ਕੁਮਾਰ ਹਾਂਜੀ ਹੈਗਾ ਜੀ ਨੈਕਸਟ ਜੀ ਅਜੀਤ ਕੁਮਾਰ ਅਸ਼ੋਕ ਕੁਮਾਰ ਅਜੀਤ ਕੁਮਾਰ ਜੀ ਅਗੇ ਅਸ਼ੋਕ ਕੁਮਾਰ ਜੀ ਪੂਜਾ ਜੀ ਨੀਨਾ ਰਾਣੀ ਉਹਦੇ ਘਰ ਦਾ ਮੈਂਬਰ ਹੈ ਉਹ ਲੈ ਲਓ ਬਈ ਪੂਜਾ ਰਾਣੀ ਅੱਜ ਅੱਗੇ ਜੀ ਨੀਨਾ ਰਾਣੀ ਅੱਗੇ ਜੀ ਬਨੋਦ ਕੁਮਾਰ ਸੰਤ ਕੁਮਾਰ ਹਾਂਜੀ ਹੁਣ ਪੈਂਦਾ ਹੈਗਾ ਜੀ ਮੋਬਾਈਲ ਨੂੰ ਸੋਤ ਉਹ ਤੇ ਜਸਵਿੰਦਰ ਸਿੰਘ ਜੀ ਗੁਰਪ੍ਰੀਤ ਸਿੰਘ ਜਗਵਿੰਦਰ ਸਿੰਘ ਮਨਿੰਦਰ ਮਨਿੰਦਰ ਸਿੰਘ ਮਾਨਚੰਦ ਆਜੋ ਆਜੋ ਪਰ ਆਜੋ ਜਗਿੰਦਰ ਸਿੰਘ ਗੁਰਪ੍ਰੀਤ ਸਿੰਘ ਆ ਜਾ ਬਈ ਜਗਿੰਦਰ ਸਿੰਘ ਜੀ आगे आ रहे। मान चंदगिंदर मनिंदर सिंध ले लॻंदर सिंध जी ਅੱਗੇ ਸੁਖਵਿੰਦਰ ਸਿੰਘ ਹਰਜਿੰਦਰ ਸਿੰਘ ਹਾਂਜੀ ਹਰਜਿੰਦਰ ਸਿੰਘ ਸੁੱਚਾ ਸਿੰਘ ਅਮਰਜੀਤ ਕੌਰ ਕੋਸ ਮੋਤੋਸਲ ਵਿੱਚ ਵਿੱਚ ਮਦਦ ਕਰਵਾ ਹਾਂ ਅਮਰਜੀਤ ਅਮਰਜੀਤ ਸਿੰਘ ਜੀ ਹਾਂਜੀ ਅੱਜ 30 ਚ ਮੁਆਵਜ਼ੇ ਦੇ ਸੈਂਕਸ਼ਨ ਚੈੱਕ ਕਿਸਾਨ ਵੀਰਾਂ ਨੂੰ ਦਿੱਤੇ ਗਏ ਨੇ ਤੇ ਆਮਾ ਜੀ ਪਾ ਕੇ ਬਹੁਤ ਬਹੁਤ ਧੰਨਵਾਦ ਹੁਣ ਮੈਂ ਬੇਨਤੀ ਕਰूंगा ਡੀਸੀ ਮੈਡਮ ਉਹ ਆਪਣੇ ਵਿਚਾਰ ਤੁਹਾਨੂੰ ਸਾਂਝੇ ਕਰਨ ਬਹੁਤ ਹੀ ਸਤਕਾਰਯੋਗ ਮਾਨਯੋਗ ਮੰਤਰੀ ਸਾਹਿਬ ਅਮਨੁਰਾਜੀ ਹਲਕੇ ਦੇ ਐਮਐਲਏ ਨੀਨਾ ਮਿੱਤਲ ਮੈਡਮ ਜੀ ਮੇਰੇ ਨਾਲ ਆਈ ساری ਮਾਲਮੇਕਪੇ ਦੀ ਟੀਮ ਐਸਕੇ ਮੈਡਮ ਦਮਨਦੀਪ ਕੌਰ ਨਾਇਬ ਤਸਿਲਦਾਰ ਹਰਜੋਤ ਨਾਇਬ ਤਸਿਲਦਾਰ ਅੰਮ੍ਰਿਤਾ ਸਾਡੇ ਕਾਨੂੰਗੋ ਪਟਵਾਰੀ ਤੇ ਤਿੰਨਾ ਪਿੰਡਾਂ ਦੀ ਆਈ ਸੰਗਤ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਅੱਜ ਜਿਵੇਂ ਕਿ ਸੀਐਮ ਸਾਹਿਬ ਨੇ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਸੀ ਕਿ ਅਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿੰਨਾ ਵੀ ਫਸਲ ਦਾ ਖਰਾਬਾ ਹੋਇਆ ਉਹਦੇ ਮੁਆਵਜ਼ੇ ਦੀ ਵੰਡ ਕਰਾਂਗੇ ਉਸ ਦੇ ਅਨੁਸਾਰ ਹੀ ਅੱਜ ਬਨੂਰ ਸਬ ਤਹਿਸੀਲ ਤੋਂ ਹਲਕੇ ਰਾਜਪੁਰੇ ਤੋਂ ਇਹਨਾਂ ਤਿੰਨਾ ਪਿੰਡਾਂ ਦੀ ਵੰਡ ਇੱਥੇ ਸ਼ੁਰੂ ਕੀਤੀ ਗਈ ਹੈ ਇਹ ਖਰਾਬਾ ਜੀ ਤੁਹਾਡੇ ਖਾਤੇ 'ਚ ਆਏਗਾ ਕਿ ਡਾਇਰੈਕਟ ਬੈਨੀਫਿਸ਼ੀਰੀ ਟ੍ਰਾਂਸਫਰ ਦੇ ਤਹਿਤ ਸਿੱਧਾ ਅਮਾਉਂਟ ਖਾਤੇ 'ਚ ਆਣਗੇ ਅੱਜ ਇੱਥੇ ਸੀ ਲਗਭਗ 49 ਲੱਖ ਰੁਪਏ ਦੇ ਸੈਂਕਸ਼ਨ ਜਾਰੀ ਕਰ ਦਿੱਤੀ ਹੈ ਸ਼ਾਮ ਤੱਕ ਤੁਹਾਡੇ ਸਾਰਿਆਂ ਦੇ ਖਾਤੇ 'ਚ ਇਹ ਪੈਸੇ ਆ ਜਾਣਗੇ 30 ਸੈਂਕਸ਼ਨ ਲੈਟਰ ਮਾਨਯੋਗ ਮੰਤਰੀ ਸਾਹਿਬ ਵੱਲੋਂ ਦਿੱਤੇ ਗਏ ਨੇ ਇਹਦੇ ਮੈਂ ਮੁਆਵਜ਼ੇ ਦੀ ਰਕਮ ਬਾਰੇ ਇੱਕ ਵਾਰੀ ਦੱਸਣਾ ਚਾਹਾਂਗੀ ਜਿਸ ਦਾ ਵੀ ਖਰਾਬਾ 75% ਤੋਂ ਵੱਧ ਹੋਇਆ ਹੈ ਉਹ 20000 ਪਰ ਏਕੜ ਦੇ ਹਿਸਾਬ ਨਾਲ ਇਹ ਖਰਾਬਾ ਮਿਲੇਗਾ ਇਹ ਮਾਨਯੋਗ ਸੀਐਮ ਸਾਹਿਬ ਵੱਲੋਂ ਪਹਿਲੀ ਵਾਰ ਇੰਨਾ ਜ਼ਿਆਦਾ ਮੁਆਵਜ਼ਾ ਦਿੱਤਾ ਜਾ ਰਿਹਾ ਹੈ ਇਹ ਰਕਮ ਪਿਛਲੇ ਸਾਲ ਤੱਕ 6000 ਰੁਪਏ 8000 ਰੁਪਏ ਹੁੰਦੀ ਸੀ ਜਿਸ ਨੂੰ ਵਧਾ ਕੇ 10 20000 ਰੁਪਏ ਪ੍ਰਤੀ ਏਕੜ ਕਰ ਦਿੱਤਾ ਗਿਆ ਜੇਕਰ ਕਿਸੇ ਨੂੰ ਵੀ ਲੱਗੇ ਕਿ ਸਾਡੀ ਮੁਆਵਜ਼ੇ ਦੀ ਰਕਮ ਸ਼ਾਮ ਤੱਕ ਨਹੀਂ ਆਈ ਤੁਸੀਂ ਸਾਡੇ ਹਲਕੇ ਦੇ ਪਟਵਾਰੀ ਇਕਮ ਸਿੰਘ ਪਟਵਾਰੀ ਨੇ ਜਾਂ ਫਿਰ ਸਾਡੇ ਕਾਨੂੰਨਬੋ ਤੇ ਨਾਇਬ ਤਸਿਲ ਦਾ ਕਿਸੇ ਨੂੰ ਤੁਸੀਂ ਨੋਟ ਕਰਾ ਸਕਦੇ ਹੋ ਅਸੀਂ ਕਰੈਕਸ਼ਨ ਕਰ ਦਾਂਗੇ ਤੇ ਮੈਂ ਮਾਨਯੋਗ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਇੱਥੇ ਆਏ ਤੇ ਮੈਡਮ ਐਮ ਐਲ ਏ ਦਾ ਵੀ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਤੇ ਆਪਣੀ ਜ਼ਿਲ੍ਹਾ ਪ੍ਰਸ਼ਾਸਨ ਮੁਹਾਲੀ ਦੀ ਟੀਮ ਵੱਲੋਂ ਮੈਂ ਸਾਰੇ ਨੂੰ ਇਹ ਹੀ ਯਕੀਨ ਦਿਲਾਉਣਾ ਚਾਹੁੰਦੇ ਆ ਕਿ ਇਹ ਕੰਮ ਸਾਰਾ ਜਿਵੇਂ ਕਿ ਮਾਨਯੋਗ ਸੀਮ ਸਾਹਿਬ ਦੇ ਦਿਸ਼ਾ ਨਿਰਦੇਸ਼ ਹੋਏ ਨੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਸਾਰਾ ਮੁਕੰਮਲ ਕਰ ਲਾਂਗੇ ਕਿਸੇ ਨੂੰ ਵੀ ਇਸ ਨੂੰ ਲੈ ਕੇ ਕੋਈ ਆਬਜੈਕਸ਼ਨ ਹੈ ਕੋਈ ਸ਼ਿਕਾਇਤ ਹੈ ਤੁਸੀਂ ਆਪਣੇ ਹਲਕਾ ਪਟਵਾਰੀ ਨੂੰ ਜਾਂ ਮੈਨੂੰ ਸਿੱਧੇ ਤੌਰ ਤੇ ਵੀ ਦੱਸ ਸਕਦੇ ਹੋ ਅਸੀਂ ਇਨਸ਼ੋਰ ਕਰਾਂਗੇ ਬਾਕੀ ਮੈਂ ਪਿੰਡ ਦੇ ਸਾਰੇ ਹੀ ਲੋਕਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੇ ਜਿਨ੍ਹਾਂ ਨੇ ਹੜ੍ਹ ਦੇ ਵੇਲੇ ਸਾਡਾ ਬਹੁਤ ਧਿਆਨ ਬਹੁਤ ਹੀ ਜ਼ਿਆਦਾ ਸਾਥ ਦਿੱਤਾ ਸਿਰ ਮੈਂ ਦੱਸਣਾ ਚਾਹੁੰਦੀ ਹਾਲਾਂਕਿ ਮੁਹਾਲੀ ਜ਼ਿਲ੍ਹੇ ਦੇ ਵਿੱਚ ਹੜ੍ਹ ਦਾ ਇਹਨਾਂ ਨੁਕਸਾਨ ਨਹੀਂ ਹੋਇਆ ਜੋ ਕਿ ਸਾਡੇ ਬਾਰਡਰ ਜ਼ਿਲ੍ਹੇ ਦੇ ਵਿੱਚ ਹੋਇਆ ਪਰ ਮੁਹਾਲੀ ਦੀ ਸਾਰੀ ਹੀ ਟੀਮ ਸਰ ਪ੍ਰਸ਼ਾਸਨ ਦੀ ਤਾਂ ਸੀਗੀ ਪਰ ਨਾਲ ਹੀ ਸਾਨੂੰ ਲੋਕਾਂ ਵੱਲੋਂ ਬਹੁਤ ਸਪੋਰਟ ਮਿਲਾਂ ਸਾਨੂੰ ਮਤਲਬ ਜਿੱਥੇ ਵੀ ਕੋਈ ਵੀ ਕੰਪਲੇਂਟ ਆਂਦੀ ਸੀ ਕਿ ਇੱਥੇ ਪਾਣੀ ਵਧਣ ਲੱਗਿਆ ਜਾਂ ਫਿਰ ਬੰਨੂ ਚੋਟ ਹੈ ਵੀ ਇਨਸ਼ੋਰ ਕਿ ਜ਼ਿਲੇ ਦੇ ਵਿੱਚ ਖਾਸ तौर ਤੇ ਕਗਲ ਦਾ 2023 ਵਾਲੀ ਹੜ੍ਹ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ ਸੀ ਪਰ ਸਾਡਾ ਸਰ ਕਿਤੇ ਵੀ ਬੰਨੂ ਕੋਈ ਚੋਟ ਨਹੀਂ ਲੱਗੀ ਅਸੀਂ ਇਨਸ਼ੋਰ ਕੀਤਾ ਕਗਲ ਦੇ ਨਾਲ ਸਰ ਡੇਰਾ ਪਸੀ ਦੇ ਕੁਝ ਪਿੰਡ ਪਿੰਡੇ ਸਰਸਨੀ ਦਿਵਾਨਾ ਵਗੈਰਾ ਉੱਥੇ ਸਰ ਕਾਫੀ ਮਾਰ ਲੱਗੀ ਸੀ ਬਟ ਵੀ ਇਨਸ਼ੋਰਡ ਕਿ ਸਾਰੇ ਬੰਨ ਟਾਈਮਲੀ ਰੀਸਟੋਰ ਕਰ ਦਿੱਤੇ ਗਏ ਕੁਝ ਸਰ ਪਟਿਆਲਾ ਕੀ rau ਸੁਖਨਾ ਚੋਂ ਇਹਨਾਂ ਦਾ ਵੀ ਪਾਣੀ ਕਾਫੀ ਰਿਲੀਜ਼ ਹੋਇਆ ਫੋਰਚਨਟਲੀ ਸਰ ਕਿਤੇ ਵੀ ਸਾਡਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ ਤੇ ਮੈਂ ਉਮੀਦ ਕਰਦੇ ਆ ਕਿ ਅੱਗੇ ਵੀ ਇਸੇ ਤਰ੍ਹਾਂ ਜੇਕਰ ਕਿਸੇ ਨੂੰ ਕੋਈ ਤਕਲੀਫ ਆਂਦੀ ਹੈ ਪ੍ਰਸ਼ਾਸਨਿਕ ਤੌਰ ਤੇ ਮੇਰੀ ਸਾਰੀ ਪ੍ਰਸ਼ਾਸਨ ਦੀ ਟੀਮ ਤੁਹਾਡੇ ਨਾਲ ਮੌਜੂਦ ਹੈ ਮੈਂ ਇੱਕ ਵਾਰੀ ਫਿਰ ਸਾਰਾ ਦਾ ਧੰਨਵਾਦ ਕਰਦੀ ਹਾਂ ਤੇ ਨਾਲ ਹੀ ਇਹ ਯਕੀਨ ਵੀ ਦਿਲਾਉਂਦੇ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ ਮੁਹਾਲੀ ਵੱਲੋਂ ਇਹ ਇਨਸ਼ੋਰ ਕੀਤਾ ਜਾਵੇਗਾ ਕਿ ਸਾਰੀ ਮੌਜੂਦੀ ਲਾਗਤ ਸਾਰਿਆਂ ਨੂੰ ਟਰਾਂਸਪੇਰੈਂਸੀ ਦੇ ਨਾਲ ਵੰਡੀ ਜਾਵੇ ਥੈਂਕ ਯੂ ਵੈਰੀ ਮਚ ਹਾਂਜੀ ਇਹ ਸਾਨੂੰ ਸਾਡੇ ਮੋਹਾਲੀ ਦੇ ਡੀਸੀ ਸਾਹਿਬ ਪ੍ਰੈਣ ਕੋਮਲ ਮਿੱਤਲ ਜੀ ਜਿਨ੍ਹਾਂ ਨੇ ਆਪਣੇ ਵਿਚਾਰ ਥੋੜਾ ਸਾਂਝੇ ਕੀਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਹੁਣ ਇੱਕ ਵਾਰ ਦੁਬਾਰਾ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਸੁਪਾ ਪ੍ਰਧਾਨ ਸ੍ਰੀ ਅਮਰੋੜਾ ਜੀ ਹਲਕੇ ਦੇ ਐਮਐਲਏ ਸ੍ਰੀ ਨਿਰਮਲ ਮਿੱਤਲ ਜੀ ਡੀਸੀ ਸਾਹਿਬ ਸ੍ਰੀਮਤੀ ਕੋਮਲ ਮਿੱਤਲ ਜੀ ਐਸਡੀਐਮ ਸਾਹਿਬ ਸ੍ਰੀਮਤੀ ਦਮਨਦੀਪ ਕੌਰ ਜੀ ਨਾਇਬ ਤਹਿਸੀਲਦਾਰ ਸਾਹਿਬ ਸ੍ਰੀਮਤੀ ਅਮਰਤਾ ਅਗਰਵਾਲ ਜੀ ਨਾਇਬ ਤਹਿਸੀਲਦਾਰ ਮੁਹਾਲੀ ਸਰਦਾਰ ਹਜੋਤ ਸਿੰਘ ਜੀ ਡੀਪੀ ਆਰੂ ਮੁਹਾਲੀ ਰਵਿੰਦਰ ਸਿੰਘ ਜੀ ਪਟਵਾਰੀ ਸਾਹਿਬ ਕਾਂਗੋ ਸਾਹਿਬ ਸੂਬੂ ਸਮੂਹ ਪੰਚਾਇਤਾਂ ਤੋਂ ਪਹੁੰਚੇ ਇੱਥੇ ਕਿਸਾਨ ਵੀਰ ਪੰਚ ਸਰਪੰਚ ਜਿੰਨੇ ਵੀ ਸਾਡੇ ਇੱਥੇ ਭਰਾ ਪਹੁੰਚੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਲਾਸਟ ਵਿੱਚ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਜੋ ਵੀ ਇੱਥੇ ਕਿਸਾਨ ਵੀਰ ਆਏ ਨੇ ਉਹਨਾਂ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਹੈ ਉਹ ਚਾਹ ਪਾਣੀ ਵੀ ਕੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ